ਆਹ ਦੇਖੋ, ਕਿਸੇ ਗੰਦੀ ਨਾਲੀ ਦੇ ਕੀੜੇ ਨੇ ਆ A I ਦੇ ਨਾਲ ਸ੍ਰੀ ਹਰਮੰਦਰ ਸਾਹਿਬ ਦੀ ਤਸਵੀਰ ਬਣਾਈ ਹੈ, ਕਿੰਨੀ ਘਿਨਾਉਣੀ ਹਰਕਤ ਕੀਤੀ ਹੈ। ਸੱਜਣੋ, A I ਬਹੁਤ ਜ਼ਿਆਦਾ ਖਤਰਨਾਕ ਹੈ, ਬਾਹਲੀ ਜ਼ਿਆਦਾ ਖਤਰਨਾਕ ਹੈ ਮਨੁੱਖਤਾ ਵਾਸਤੇ, ਮਨੁੱਖਤਾ ਦਾ ਘਾਣ ਸਾਬਤ ਹੋਵੇਗੀ। ਆਹ ਦੇਖ ਲਓ, ਇਹ ਗੰਦੀ ਨਾਲੀ ਦੇ ਕੀੜੇ ਨੇ ਕਿਸੇ ਨੇ ਆਪਣੀ ਕਰਤੂਤ ਖੰਡਾਈ ਹੈ। ਇਹ ਬਹੁਤ ਜ਼ਿਆਦਾ ਮਾੜੀ ਗੱਲ ਕੀਤੀ ਹੈ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰੋ, ਪੇਜ ਫੋਲੋ ਕਰੋ। ਪੰਜਾਬ ਸਰਕਾਰ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਅਤੇ ਸੈਂਟਰ ਸਰਕਾਰ ਨੂੰ ਸਾਡੀ ਬੇਨਤੀ ਹੈ, ਅਜਿਹੇ ਗੰਦੀ ਨਾਲੀ ਦੇ ਕੀੜਿਆਂ ਨੂੰ ਨੱਥ ਪਾਈ ਜਾਵੇ, ਨਹੀਂ ਫਿਰ ਜਦੋਂ ਖਾਲਸਾ ਅਜਿਹੀਆਂ ਕਰਤੂਤਾਂ ਕਰਨ ਵਾਲਿਆਂ ਨੂੰ ਆਪਣੇ ਹੱਥੀਂ ਸਜ਼ਾ ਦਿੰਦਾ ਹੈ, ਫਿਰ ਸਾਡੇ ਮੱਥੇ ਤੇ ਤੁਸੀਂ ਲੇਬਲ ਅੱਤਵਾਦੀਆਂ ਦਾ ਲਾ ਦਿੰਦੇ ਹੋ। ਅੱਤਵਾਦੀ ਹਾਲਾਂਕਿ ਤੁਸੀਂ ਹੋ ਜਿਹੜੇ ਅਜਿਹੀਆਂ ਘਟੀਆ ਹਰਕਤਾਂ ਕਰਦੇ ਹੋ। ਸੋ ਬੇਨਤੀ ਹੈ, ਅਜਿਹੇ ਬੰਦਿਆਂ ਨੂੰ ਲੱਭ ਕੇ ਉਹਨਾਂ ਦੀ ਬਣਦੀ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ। ਧੰਨਵਾਦ।